ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427199817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਲੱਖੀ ਆ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ।
Mobile number?
Mobile number 7973550846। ਦੂਜਾ ਨੰਬਰ ਹੈਗਾ 9877868299।
9877868299।
ਹਾਂਜੀ।
ਜਿਹੜੀ ਆਪਾਂ ਬੈਠ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਵੀਰੇ।
ਇਹ ਆ ਗਈ ਆਪਣੀ ਜਰਸੀ ਦਾ croos ਆ ਗਿਆ ਹਨਾ?
ਹਾਂ, ਜਰਸੀ ਦਾ croos ਆ ਜੀ।
ਠੀਕ ਹੈ। ਤੇ
ਦੁੱਧ ਨੇ ਮੰਨ ਪਹਿਲਾਂ ਨੇ 20 ਕਿਲੋ ਦਿੱਤਾ ਜੀ।
ਬੱਚਾ ਕੀ ਦੇਤਾ?
ਹੁਣ ਬੱਚੀ ਆਈ ਇਹ।
ਬੱਚੀ ਬਹੁਤ ਪਿਆਰੀ ਦੇਤੀ ਨਾ।
ਬੱਚੀ ਐਰ ਸ਼ਹਿਰ ਦੀ ਮਗਰ ਜੀ।
ਸੋ ਐਰ ਸ਼ਹਿਰ ਚ ਪੈਂਦੀ, ਪਿੱਛੇ ਦੇਤੀ ਬੱਚੀ।
ਚੰਗੇ ਟੀਕੇ ਦੀ ਆ ਬਾਈ ਬੱਚੀ ਇਹ।
ਠੀਕ ਹੈ, ਦਾੜੀ ਨਾਲ ਮੁੱਛਾਂ ਵਧੀਆ ਐਵੇਂ ਹਨਾ।
ਹਾਂਜੀ। ਤੇ ਐਤਕੀ ਦੁੱਧ 22-23 ਲੀਟਰ ਖੁੱਲ੍ਹਾ ਹੀ ਦਊਗੀ।
ਤੇ ਜਿਵੇਂ 22-23 ਕਿਲੋ।
ਹਾਂਜੀ।
ਚੋਣ ਚ ਇੱਕ ਨੰਬਰ ਆ।
ਚੋਣ ਚੋਈ ਤਾਂ ਪੂਰਾ ਵਧੀਆ ਇੱਕ ਨੰਬਰ ਹੀ ਹੈ।
ਠੀਕ ਹੈ, ਧਾਰਾ ਧੁਰਾ ਓਕੇ ਆ।
ਧਾਰਾ ਮਰਵਾ ਕੇ ਦਿਖਾ ਦੇ ਆਪਾਂ।
ਸੋ ਵੀਰੋ ਧਾਰਾ ਵਗੈਰਾ ਦੇਖੋ ਸਾਫ ਸੁਥਰੀਆਂ, ਚੋਣ ਵਗੈਰਾ ਮੋਟਾ ਪੂਰਾ ਚੰਗਾ ਹਨਾ।
ਚੋਣ ਦਾ ਬਾਈ ਇੱਕ ਨੰਬਰ ਆ, ਭਾਵੇਂ ਜਵਾਕ ਚੋਲੇ ਚਾਹੇ ਕੁੜੀ ਚੋਲੇ ਚਾਹੇ ਬੁੜੀ ਚੋਲੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਹੈ। ਚੋਣ ਚਵਾ ਦੀ ਇੱਕ ਨੰਬਰ ਆ।
ਮਹਾ ਠੰਡੀ ਸੀ, ਮਹਾ ਗੱਲ ਹੀ ਨਹੀਂ ਬਾਈ, ਮਹਾ ਗੱਲ ਹੀ ਨਹੀਂ ਕੋਈ।
ਬੱਚੀ ਬੰਨ ਲੈਂਦਾ ਮੂਰੇ, ਬੱਚੀ ਬੰਨ। ਸੋ ਦੇਖੋ ਧਾਰਾ ਵਗੈਰਾ ਪੂਰੀਆਂ ਓਕੇ ਆ। ਤੇ ਕਿੰਨਾ ਦੁੱਧ ਮੰਨ ਕੇ ਲੈਵੇ ਬਾਈ ਬੰਦਾ ਇਹਨੂੰ?
ਦੁੱਧ ਮੰਨ ਵੀ ਬਾਈ ਤੂੰ 22 ਲੀਟਰ ਖੁੱਲਾ ਮੰਨ ਕੇ ਲਵੇ।
ਠੀਕ ਹੈ।
ਹਾਂਜੀ।
ਵਧੀਆ ਨਿਆਣਾ ਵਗੈਰਾ ਪਾਉਂਦੇ ਆ, ਕੋਈ ਦਿੱਕਤ ਨਹੀਂ।
ਮਹਾ ਗੱਲ ਹੀ ਨਹੀਂ ਕੋਈ, ਜਦੋਂ ਮਰਜ਼ੀ ਬਾਈ ਉਹ ਆ ਉੱਤਰੇ ਜੀ।
ਬੈਠ ਹੁਣ ਉਤਰੇ ਹੀ ਹਨਾ। ਮਾਰਦੀ ਮੜੀ ਧਾਰ ਹੋਰ ਮੂਰਲਾ ਚ ਹੋਰ ਮਾਰਦੀ ਮੜੇ, ਮੂਰਲਾ ਚ ਮਾਰਦੀ ਮੜੇ। ਸੋ ਨੱਬ ਦੇਖੋ ਬਹੁਤ ਬੜਾ ਮੋਟਾ ਮੋਟਾ ਥਣ ਛੱਡ ਦੇ ਵੀਰੇ, ਬਸ ਓਕੇ ਆ। ਸੋ ਧਾਰਾ ਆਪਾਂ ਮਾਰ ਕੇ ਦਿਖਾ ਦੀਆਂ, 25 ਕਿਲੋ ਦੁੱਧ ਮੰਨ ਕੇ ਲੈ ਲੈ ਬੰਦਾ ਹਨਾ।
ਮੰਨ 25 ਨਹੀਂ ਬਾਈ, 23 ਦਾ ਪੱਕਾ ਹੀ ਮੰਨ ਲੈ ਬਸ।
ਬਸ ਸਾਂਭਣ ਵਾਲਾ ਚਾਹੀਦਾ ਇਹਨੂੰ ਜਮਾ।
ਹਾਂਜੀ।
ਤੇ ਧੋਰੀ ਬਾਹਰ ਨੂੰ ਇਹਨੂੰ। ਤੇ ਫਿਰ ਭਾਅ ਯਾਰ ਇਹਦਾ?
ਭਾਅ ਬਾਜ਼ਾਰ ਦਾ ਬਾਈ 65,000 ਰੁਪਈਆ ਹੈਗਾ। ਮਾਨਤਾ ਹਾਂ, ਮਾਨਤਾਨ ਕਰਦਾ ਹੈ ਬਾਈ।
ਮਾਨਤਾਨ ਕਰ ਦਾਂਗੇ। ਸੋ 65,000 ਰੁਪਏ ਡਿਮਾਂਡ ਆ, ਮਾਨਤਾਨ ਵਿੱਚੋਂ ਇਹਦੇ ਹੋ ਜਾਊਗਾ।
ਮਗਰ ਬੱਚੀ ਆ ਟੌਪ ਦੀ ਵੀਰੇ।
ਮਗਰ ਇਹਦੇ ਪਿੱਛੇ ਹੈਗੀ ਬੱਛੀ। ਵਿੱਚ ਲੋਕ 15-20 ਹਜ਼ਾਰ ਰੁਪਏ ਬੱਛੀ ਦੇ ਲਾ ਦਿੰਦੇ ਆ, ਬੱਛੀ ਫ੍ਰੀ ਜਾਂਦੀ ਆ ਨਾਲ ਜਮਾ।
ਬਾਈ ਬੱਚੀ ਪੂਰੀ ਟੌਪ ਦੀ ਆ, ਚੰਗੇ ਟੀਕੇ ਦੀ ਹੁਣ ਵਧੀਆ ਟੀਕਾ ਭਰਾਉਣ ਲੱਗੇ ਹਰੇਕ ਬੰਦੇ।
ਠੀਕ ਹੈ। ਸੋ ਦੇਖੋ ਕੱਦ ਕਾਠ, ਧੋਰੀ ਮਾੜੀ ਹੋਰ ਲੰਬੀ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ ਜਮਾ, ਦੁਪਹਿਰ ਖਿੜੀ ਵਾਂਗੂ ਦੁਪਹਿਰੇ ਖਿੜੀ ਫਿਰਦੀ ਆ ਜਮਾ। ਤੇ ਕੈ ਵਜੇ ਸੂਈ ਸੀ ਇਹ?
ਇਹ ਕੱਲ ਸੂਈ ਸੀ ਬਾਈ।
ਠੀਕ ਹੈ, ਜੇਰ ਜੀ ਰੋਕਿਆ ਜਮਾ।
ਜੇ ਜਮਾ ਜੇਰ ਤੂੰ ਰੋਕਿਆ, ਕੋਈ ਗੱਲਬਾਤ ਨਹੀਂ, ਠੀਕ ਆ, ਸਾਰਾ ਕੁਝ ਓਕੇ ਆ।
ਸੋ ਥਣ ਦੇਖੋ,
ਤੇ 7 ਲੀਟਰ ਤੜਕੇ ਬੋਲੀ ਵੀ ਗੱਡੀ ਜਿਹੜੀ ਹਾਂਜੀ।
7 ਲੀਟਰ ਬੋਲੀ ਕੱਢੀ ਆ, ਬੱਚਾ ਕੋਲੇ ਲੈ ਆਓ। ਤੇ 65,000 ਰੁਪਏ ਕੀਮਤ ਆ, ਮਾਨਤਾਨ ਕਰਦਾ ਹੈ।
ਮਾਨਦਾਨ ਕਰਦਾ ਵੀਰੇ ਮੌਕੇ ਤੇ।
ਠੀਕ ਹੈ। 79735 50846। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।